ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਕਲਾਂ, ਤਹਿਸੀਲ ਤੇ ਜ਼ਿਲ੍ਹਾ tarn taran. ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਗਾਵਾਂ ਦੇ ਵਿੱਚੋਂ ਦੋ ਗਾਵਾਂ ਇਹ ਸੱਜਰ ਸੂਈਆਂ ਵਾ ਤੇ ਇੱਕ ਗਾਂ ਜਿਹੜੀ ਇਹ ਗੱਭਣ ਹੈ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਦੇ ਹਾਂ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਆਏ ਹਨ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਦੋਸਤੋ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਇੱਥੇ ਆਓ, ਇੱਥੇ ਆ ਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦੋ। ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਵੀਰ ਜੀ, ਪਿੰਡ ਸਰਹਾਲੀ ਕਲਾਂ, ਤਹਿਸੀਲ tarn taran ਤੇ ਜ਼ਿਲ੍ਹਾ tarn taran.
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ।
ਹਾਂਜੀ, ਨਾਮ ਦੱਸ ਦਿਓ ਵੀਰ ਜੀ।
ਲਖਵੀਰ ਸਿੰਘ ਵੀਰ।
ਠੀਕ ਹੈ ਜੀ। ਅੱਜ ਤਿੰਨ ਗਾਵਾਂ ਵੀਰ ਜੀ?
ਹਾਂਜੀ, ਤਿੰਨ ਗਾਂ ਵੀਰ, ਦੋ ਸੂਈਆਂ ਤੇ ਗੱਭਣ ਆ।
ਅੱਛਾ, ਠੀਕ ਹੈ ਜੀ।
ਹਾਂਜੀ ਵੀਰ।
ਤੇ ਸ਼ੁਰੂ ਕਰੀਏ ਇਹ ਗਾਂ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ ਜੀ ਪਹਿਲਾਂ।
ਇਹਦਾ ਵੀਰ ਦੂਸਰਾ ਸੂਆ ਵਾ।
ਅੱਛਾ ਜੀ,
ਹਾਂਜੀ, ਕੋਈ ਵੀਹ ਪੱਚੀ ਦਿਨ ਦੀ ਸੂਈ ਆ ਤੇ ਪੰਦਰਾਂ ਲੀਟਰ ਦੁੱਧ ਤਿਆਰ ਆ।
ਠੀਕ ਹੈ ਜੀ। ਠੀਕ ਹੈ। ਬੱਚਾ ਕੀ ਦਿੱਤਾ ਨੇ?
ਬੱਚਾ ਵੀਰ ਬੱਚਾ ਇਹਦਾ ਮਗਰ, ਇਹਦਾ ਬੱਚਾ ਉਹ ਬੱਚਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੋਸਤੋ ਵੀਹ ਪੱਚੀ ਦਿਨ ਦੀ ਸੂਈ ਹੈ, ਵੀਹ ਪੱਚੀ ਦਿਨ, ਹਾਂਜੀ, ਪੰਦਰਾਂ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਦੁੱਧ ਤਿਆਰ ਹੈ।
ਹਾਂਜੀ ਹਾਂਜੀ
ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਊਗਾ ਦੁੱਧ ਦੋਸਤੋ ਹੋਰ ਵੀ ਕਰ ਸਕਦੀ ਹੈ। ਨਾਰਮਲ ਸੇਵਾ ਤਾਂ ਦੋਸਤੋ ਇੰਨਾ ਦੁੱਧ ਚਵਾ ਦੂਗੀ। ਹਾਂਜੀ ਵੀਰ ਜੀ, ਖੋਲੀਏ ਨਾ। ਕੱਦ ਕਾਠ ਵੀ ਦੋਸਤੋ ਚੰਗਾ ਵਾ। ਸਵੇਰ ਦਾ ਟਾਈਮ ਹੈ ਦੋਸਤੋ ਵੀਡੀਓ ਬਣਾਉਣ ਦਾ। ਤੋਰ ਦੋ ਵੀਰ ਜੀ, ਤੋਰ ਦੋ ਮਾੜੀ ਯਾਰ, ਮੋੜ ਲਓ ਜੀ, ਮੋੜ ਲਓ, ਮੋੜ ਲਓ। ਹਵਾਨਾ ਹੈ ਦੋਸਤੋ, ਨਾੜਾ ਨੂੜਾ ਕਾਫੀ ਹੈ, ਮਿਲਕ ਵੈਨ ਵੀ ਕਾਫੀ ਮੋਟੀ ਹੈ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ ਇਹਦਾ?
ਵੀਰ ਜੀ, ਇਹਦਾ ਮੁੱਲ ਹੈ ਆਪਣਾ ਪੰਤਾਲੀ ਹਜ਼ਾਰ, ਜਿਹੜਾ ਲੈਣ ਦੇਣ ਇੱਕ ਸੌ ਰੁਪਏ ਛੋੜ ਹੋਣੀ ਉਹ 'ਚ ਬਸ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ ਨਹੀਂ ਕੋਈ ਵੀਰ ਕਹਦੇ ਬਤਾਲੀ ਤਰਤਾਲੀ, ਉਹ ਕੰਮ ਨਹੀਂ ਹੋਣਾ।
ਠੀਕ ਹੈ ਜੀ। ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹਦਾ ਵੀਰ ਪਹਿਲਾ ਸੂਆ ਵਾ, ਇਹ ਪਰਸੋਂ ਰਾਤ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬੱਚਾ ਇਹਦੇ ਮਗਰ ਵੱਛੀ ਵੀਰ।
ਬੱਚਾ ਕੀ ਦਿੱਤਾ ਨੇ? ਹੁਣ ਬੋਲਾ ਕਿੰਨਾ ਤਿਆਰ ਹੈ?
ਬੌਲਾ ਕੋਈ ਤੇਰਾਂ ਕੁ ਲੀਟਰ ਲਾ ਲਓ ਕਰੀਬ ਜਿਹੜਾ ਤਿਆਰ ਆ, ਪਰਸੋਂ ਰਾਤ ਦੀ ਸੂਈ ਥੱਲੇ।
ਤੇਰਾਂ ਕੁ ਲੀਟਰ। ਇਹ ਸੂਆ ਕਿੰਨਾ ਪਹਿਲਾਂ?
ਸੂਆ ਪਹਿਲਾ ਵੀਰ।
ਅੱਛਾ, ਕਿੰਨਾ ਕੁ ਚਵਾ ਦੂ ਦੁੱਧ?
ਵੀਰ ਜ਼ਿਆਦਾ ਨਹੀਂ, ਕੋਈ ਸਤਾਰਾਂ ਕੁ ਲੀਟਰ ਦੇ ਕਰੀਬ ਤੇ ਚਲੋ ਆਪਾਂ ਕਹਿ ਸਕਦੇ ਹਾਂ, ਬਾਕੀ ਸੇਵਾ ਤੇ ਡਿਪੈਂਡ ਹੈ।
ਠੀਕ ਹੈ ਜੀ, ਠੀਕ ਹੈ ਜੀ। ਖੋਲੀਏ ਇਹਨੂੰ। ਦੋਸਤੋ ਤੀਜਾ ਦਿਨ ਹੋ ਗਿਆ ਸੂਈ ਨੂੰ, ਬੱਚਾ ਨੇ ਜਿਹੜਾ ਦਿੱਤਾ ਵੱਛੀ ਦਿੱਤੀ। ਬੋਲਾ ਹੁਣ ਵੀਰ ਕਹਿੰਦਾ ਥੱਲੇ ਤੇਰਾਂ ਕੁ ਲੀਟਰ ਤਿਆਰ ਹੈ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੋਸਤੋ ਦੁੱਧ ਇਹ ਵੀ ਗਾਂ ਸੋਲਾਂ ਸਤਾਰਾਂ ਲੀਟਰ ਚਵਾ ਸਕਦੀ ਹੈ।
ਥੋੜ੍ਹੀਆਂ ਜਿਹੀਆਂ ਹਵਾਨੇ ਨੇ ਜੇ ਭਲਾਂ ਭੁਲਾਂ ਜਾਂਦੀਆਂ। ਮੋੜ ਲਾ ਵੀਰ, ਮੋੜ ਲਾ। ਸਾਹੀਵਾਲ ਦੇ ਨਾਲ ਕ੍ਰੋਸ ਹੈ। ਬੱਚਾ ਦੋਸਤੋ ਆ ਵੱਛੀ ਦਿੱਤੀ ਇਹਨੇ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਵੀਰ ਜੀ, ਇਹਦਾ ਲੈਣ ਦੇਣ ਮੁੱਲ ਅਠਤਾਲੀ ਹਜ਼ਾਰ ਹੈ, ਜਿਹ 'ਚ ਥੋੜ੍ਹਾ ਬਹੁਤ ਛੋੜ ਹੋਊ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਜ਼ਿਆਦਾ ਨਹੀਂ।
ਇੱਧਰ ਆਓ ਜੀ ਅਗਲੇ ਬੰਨੇ।
ਇਹ ਵੀਰ ਜੀ ਪਹਿਲਾ ਸੂਆ ਵਾ, ਮੂੰਹ ਛੇ ਦੰਦ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੈ ਵੱਛੀ ਫਾਰਮ ਦੀ ਆ ਤੇ ਕੋਈ ਜ਼ਿਆਦਾ ਨਹੀਂ, ਅਜੇ ਹਫਤਾ ਦਸ ਦਿਨ ਕੱਢਦੀ ਹੈ।
ਤੇ ਅੱਛਾ ਜੀ, ਹਫ਼ਤਾ ਖੜਦੀ ਹੈ ਜੀ।
ਹਾਂਜੀ
ਤੇ ਕਿੰਨੀ ਕੁ ਉਮੀਦ ਕਰਦੇ ਹੋ ਦੁੱਧ ਦੀ?
ਵੀਰ ਜੀ, ਇਹਦੇ ਅਠਾਰਾਂ ਲੀਟਰ ਤੇ ਆਮ ਜੀ ਆ ਨਾ।
ਠੀਕ ਹੈ ਜੀ,
ਹਾਂਜੀ, ਅਜੇ ਵੀ ਚਲੋ ਟਾਈਮ ਖੜਦੀ ਆ, ਪੂਰੀ ਫੁੱਲ ਬਣੀ ਆ, ਜਾਣ ਨੂੰ ਤੇ ਵੀਹ ਤੇ ਵੀ ਜਾ ਸਕਦੀ ਆ, ਅਠਾਰਾਂ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਦਰਮਿਆਨੇ ਕੱਦ ਕਾਠ ਦੀ ਫਾਰਮ ਵਾਲੀ ਗਾਂ ਵਾ। ਜੇ ਦੋਸਤੋ ਥਣ ਵਾਲੇ ਪਾਸੇ ਵੇਖੀਏ ਤੇ ਥਣ ਤੇ ਦੋਸਤੋ ਲਾਜਵਾਬ ਹੀ ਲੱਗਾ।
ਪਲਾਂ ਪਈਆਂ ਨਾ ਮਗਰਲੇ ਥਾਂ ਤੇ।
ਹਾਂਜੀ ਹਾਂਜੀ, ਖੋਲੀ ਵੀ ਜੀ, ਤੋਰੀਏ ਕਰੀ। ਅਜੇ ਦੋਸਤੋ ਇੱਕ ਮਹੀ ਇੱਕ ਹਫ਼ਤੇ ਦਾ ਟਾਈਮ ਇਹ ਖੜਦੀ ਹੈ, ਉਸ ਹਿਸਾਬ ਨਾਲ ਦੋਸਤੋ ਅਡਰ ਕਾਫੀ ਵੱਡਾ ਤਿਆਰ ਕਰੂਗੀ। ਮੁੱਲ ਵਿੱਚ ਮੁੱਲ ਇਹ ਵੀ ਜੀ ਜਰਸੀ ਨਾ,
ਹਾਂਜੀ, ਜਰਸੀ ਆ, check ਕਰੋ।
Jersey H F cross ਜੀ। ਸ਼ਾਈਨਿੰਗ ਬੜੀ ਹੈ ਦੋਸਤੋ ਗਾਂ ਦੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਦਾ?
ਇਹਦਾ ਵੀਰ ਜੀ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ ਰੁਪਈਆ ਮਾਨਤਾਨ।
ਹਾਂਜੀ, ਜੇ ਚੋਂ ਸਿਰਫ ਛੋੜ ਹੀ ਹੋਣੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਦੋਸਤੋ, ਤਿੰਨ ਗਾਵਾਂ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਆਂ ਵਾ, ਜਿਹਦੇ ਵਿੱਚੋਂ ਇਹ ਜਿਹੜੀ ਗਾਂ ਵਾ ਇਹ ਗੱਭਣ ਆ ਤੇ ਦੂਜੀਆਂ ਜਿਹੜੀਆਂ ਦੋ ਗਾਵਾਂ ਉਹ ਸੂਈਆਂ ਵਾ। ਨਿਰਖ ਪਰਖ ਦੋਸਤੋ ਤੁਸੀਂ ਇੱਥੇ ਆ ਕੇ ਆਪੇ ਕਰ ਲੈਣੀ। ਬਾਕੀ ਦੋਸਤੋ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।